ਜੈ ਹਿੰਦ ਜੀ। ਜਿਵੇਂ ਤੁਹਾਨੂੰ ਪਤਾ ਹੀ ਹੈ, ਝੋਟੇ ਨੂੰ ਚੋਰੀ ਹੋਣ ਦਾ ਮਾਮਲਾ ਕਾਫੀ ਤੇਜ਼ੀ ਨਾਲ ਅੱਗੇ ਵਧ ਰਿਹਾ ਸੀ। ਉਹਦੇ ਸੰਬੰਧ ਵਿੱਚ ਪਿੰਡ ਪਿੰਡ ਜਾ ਕੇ ਕੈਂਡਲ ਮਾਰਚ ਵੀ ਕੀਤਾ ਗਿਆ ਤੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ, ਪਰ ਫਿਰ ਵੀ ਕਿਤੇ ਨਾ ਕਿਤੇ ਚੋਰੀਆਂ ਦਾ ਘੱਟ ਹੋਣ ਦਾ ਨਾਮ ਨਹੀਂ ਲੈ ਰਹੀਆਂ ਸੀ। ਪਰ ਅੱਜ ਜ਼ਿਲ੍ਹਾ ਰੋਪੜ ਦੇ ਬਲਾਕ ਨੂਰਪੁਰ ਬੇਦੀ ਦੀ ਪੰਜਾਬ ਪੁਲਿਸ ਦੀ ਟੀਮ ਵੱਲੋ ਤੇ ਸੀ ਆਈ ਦੀ ਟੀਮ ਰੂਪਨਗਰ ਦੇ ਵੱਲੋਂ ਚੋਰਾਂ ਦੇ ਗਰੋਹ ਦਾ ਪਰਦਾਫਾਸ਼ ਕੀਤਾ ਗਿਆ, ਜਿਸ ਦੇ ਵਿੱਚ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤੇ ਆਓ ਬਾਕੀ ਤੁਹਾਨੂੰ ਅਸੀਂ ਇਕੱਠ ਵੀ ਦਿਖਾਉਂਦੇ ਹਾਂ ਜੋ ਅੱਜ ਇਕੱਠ ਹੋਇਆ ਹੈ, ਤੇ ਬਾਕੀ ਹੁਣ ਆਪਾਂ ਆਪਣਾ SHO ਸਾਹਿਬ ਨਾਲ ਗੱਲਬਾਤ ਵੀ ਕਰਦੇ ਹਾਂ। ਧੰਨਵਾਦ, ਜੈ ਹਿੰਦ ਜੀ।
ਤੇ 27 ਦਰਮਿਆਨੀ ਰਾਤ ਨੂੰ ਪਿੰਡ ਸੁਮੇਰੋਵਾਲ ਵਿਖੇ ਤਿੰਨ ਮੱਝਾਂ ਸਾਡੇ ਏਰੀਏ 'ਚੋਂ ਚੋਰੀ ਹੋ ਗਈ ਸੀਗੀਆਂ ਤੇ ਉਹਦੇ ਰਿਗਾਰਡਿੰਗ ਜਿਹੜਾ ਸੀਗਾ ਅਸੀਂ ਮੁਕੱਦਮਾ ਨੰਬਰ 72 ਡੇਟਡ 27/8/2024 ਅਧੀਨ ਧਾਰਾ 302 ਜਿਮਨ 2 BNS register ਨਾਮਲੂਮ ਦੋਸ਼ੀਆਂ ਦੇ ਖਿਲਾਫ ਕੀਤਾ ਸੀਗਾ, ਜੋ ਕਿ ਇਸ ਮੁਕੱਦਮੇ ਦੀ ਤਫਤੀਸ਼ ਦੌਰਾਨ ਜਿਹੜਾ ਹੈਗਾ ਸਾਨੂੰ ਬਹੁਤ ਵੱਡੀ ਸਫਲਤਾ ਮਿਲੀ ਹੈ। ਇਹਦੇ ਵਿੱਚ ਜਿਹੜਾ ਹੈਗਾ ਕਿ ਅਸੀਂ ਗੈਂਗ ਜੋ ਕਿ ਪੰਜਾਬ ਲੈਵਲ ਤੇ ਹਿਮਾਚਲ ਦੇ ਵਿੱਚ ਆਪਰੇਟ ਕਰਦਾ ਸੀਗਾ, ਜੋ ਇਸ ਗੈਂਗ ਮੈਂਬਰ ਦੇ ਸਦੱਸਿਆ ਜੋ ਜ਼ਿਆਦਾਤਰ ਪੰਜਾਬ ਅਤੇ ਯੂਪੀ ਲੈਵਲ ਦੇ ਵਿੱਚ ਸੀਗੇ, ਸਟੇਟ ਦੇ ਬੰਦੇ ਬਿਲੋਂਗ ਕਰਦੇ ਸੀਗੇ ਤੇ ਆਪਸ ਵਿੱਚ ਕੋਲੈਬੋਰੇਸ਼ਨ ਕਰਕੇ ਇੱਕ ਨੈਟਵਰਕ ਇਹਨਾਂ ਨੇ ਬਣਾਇਆ ਹੋਇਆ ਸੀਗਾ, ਜਿਸ ਦੇ ਥਰੂ ਇਹ ਮੱਝਾਂ ਚੋਰੀ ਕਰਕੇ ਤੇ ਬਾਅਦ ਵਿੱਚ ਜਿਹੜਾ ਮੰਡੀਆਂ 'ਚ ਇਹ ਵੇਚ ਦਿੰਦੇ ਸੀਗੇ। ਜੀ, ਇਹ ਸਾਡੀ ਟੀਮ ਜਿਹੜੀ ਸੀਗੀ ਨਿਰੰਤਰ ਇਸ ਦੇ ਜਿਹੜਾ ਸੀਗਾ ਕੇਸ ਹੋਣ ਤੋਂ ਬਾਅਦ CCTV footage ਦੇ ਰਾਹੀਂ ਦੋਸ਼ੀਆਂ ਦੇ ਮਗਰ ਲੱਗੀ ਹੋਈ ਸੀਗੀ ਤੇ ਇਸ ਤੋਂ ਬਾਅਦ ਜਿਹੜਾ ਸੀਗਾ ਕਿ ਇਹ ਸੇਮ ਦੋਸ਼ੀ ਹਿਮਾਚਲ ਦੇ ਵਿੱਚ ਪਕੜੇ ਗਏ ਸੀਗੇ। ਤਾਂ ਉਸ ਦੌਰਾਨ ਸਾਨੂੰ ਵੀ ਪਤਾ ਲੱਗਿਆ ਸੀਗਾ ਕਿ ਇਹਨਾਂ ਨੇ ਜਿਹੜਾ ਹੈਗਾ ਪੰਜਾਬ ਦੇ ਵਿੱਚ ਵਾਰਦਾਤਾਂ ਕੀਤੀਆਂ, ਜਿਸ 'ਤੇ ਇਹਨਾਂ ਨੂੰ ਅਸੀਂ ਪ੍ਰੋਡਕਸ਼ਨ ਵਾਰੰਟ 'ਤੇ ਆਪਾਂ ਆਪਣੇ ਇਹਨਾਂ ਨੂੰ ਥਾਣੇ ਵਿੱਚ ਮੁਕੱਦਮਾ ਨੰਬਰ 72 ਦੇ ਵਿੱਚ ਲਿਆਂਦਾ ਸੀਗਾ। ਤਾਂ ਜਿਹੜੇ ਪੁਲਿਸ ਰਿਮਾਂਡ ਦੌਰਾਨ ਇਹਨਾਂ ਵਿਅਕਤੀਆਂ ਨੇ ਸਾਨੂੰ ਜਿਹੜਾ ਹੈਗਾ ਕਿ ਸਾਡੇ ਕੋਲ ਕਾਫੀ ਵਾਰਦਾਤਾਂ ਮੰਨੀਆਂ ਤੇ ਇਹਨਾਂ ਦੋਸ਼ੀਆਂ ਪਾਸੋਂ ਅਸੀਂ ਤਕਰੀਬਨ 70,000 ਰੁਪਇਆ ਕੈਸ਼ ਰਿਕਵਰ ਕੀਤਾ ਤੇ ਨਾਲ ਹੀ ਜਿਹੜੀ ਇਹਨਾਂ ਤਿੰਨ ਮੱਝਾਂ ਚੋਰੀਆਂ ਕੀਤੀਆਂ ਹੋਈਆਂ, ਉਹ ਵੀ ਅਸੀਂ ਇਹਨਾਂ ਤੋਂ ਰਿਕਵਰ ਕਰ ਲਈਆਂ।
ਮੱਝਾਂ ਤੇ
ਜਿਹੜੀ ਹੈਗੀਆਂ ਫਿਲਹਾਲ ਤਾਂ ਜਿਹੜਾ ਹੈਗਾ ਕਿ ਨੇੜੇ ਦੇ ਪਿੰਡਾਂ ਤੋਂ ਹੀ ਹੋਈਆਂ। ਫਿਲਹਾਲ ਜਿਹੜਾ ਹੈਗਾ ਅਸੀਂ ਨਾਲ ਸਵੇਰੇ ਲੈ ਕੇ ਆਏ ਹਾਂ ਤੇ ਇਸ ਬਾਰੇ ਸੰਬੰਧੀ ਜਿਹੜਾ ਹੈਗਾ ਡੂੰਘਾਈ ਨਾਲ ਹਾਲੀ ਜਿਹੜੀ ਤਫਤੀਸ਼ ਕਰਨੀ ਬਾਕੀ ਹੈ।
ਕਿ ਮੱਝਾਂ ਕਿੱਥੇ ਦੀਆਂ ਨੇ, ਉਹ ਤਾਂ ਵੈਰੀਫਾਈ ਕਰ ਰਹੇ?
ਜੀ, ਹਾਲੀ ਵੈਰੀਫਾਈ ਕਰ ਰਹੇ।
ਠੀਕ ਹੈ, ਸ਼ਨਾਖਤ ਹੋ ਗਈ।
ਜੀ ਬਿਲਕੁਲ ਜੀ, ਜਿਹੜੇ ਆਪਣੇ ਜ਼ਿਆਦਾਤਰ ਦੋਸ਼ੀ ਜਿਹੜੇ ਹੈਗੇ ਆ, ਜਿਹੜੇ ਚੋਰੀ ਕਰਦੇ ਆ, ਉਹ ਪੰਜਾਬ ਦੇ ਆ। ਇਹ ਜਦੋਂ ਮੱਝਾਂ ਨੂੰ ਚੋਰੀ ਕਰਦੇ, ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਹੈਗਾ ਇੱਕ ਜਗ੍ਹਾ ਬਣਾਈ ਹੋਈ ਹੈ, ਉੱਥੇ ਜਾ ਕੇ ਮੱਝਾਂ ਨੂੰ ਡੰਪ ਕਰ ਦਿੰਦੇ ਸੀਗੇ। ਉੱਥੇ ਜਦੋਂ ਮੱਝਾਂ ਨੂੰ ਫਿਰ ਅੱਗੇ ਇਹਨਾਂ ਦਾ ਜਿਹੜਾ ਕੋਲੈਬੋਰੇਸ਼ਨ ਸੀਗਾ, ਉਹ ਯੂਪੀ ਵਾਲੇ ਬੰਦੇ ਜੋ ਕਿ ਜ਼ਿਆਦਾਤਰ ਸਹਾਰਨਪੁਰ ਦੇ ਰਹਿਣ ਵਾਲੇ ਸੀ, ਉਹਨਾਂ ਨਾਲ ਕੋਲੈਬੋਰੇਸ਼ਨ ਸੀਗਾ, ਉਹਨਾਂ ਨੂੰ ਬੁਲਾ ਕੇ ਉਹਨਾਂ ਮੱਝਾਂ ਨੂੰ ਅੱਗੇ ਜਿਹੜਾ ਮੰਡੀਆਂ ਦੇ ਵਿੱਚ ਇਹ ਸੇਲ ਕਰ ਦਿੰਦੇ ਸੀਗੇ। ਜੀ, ਫਿਲਹਾਲ ਜਿਹੜੇ ਇਸ ਮੁਕੱਦਮੇ ਵਿੱਚ ਹੁਣ ਤੱਕ ਜਿਹੜਾ ਹੈਗਾ ਚਾਰ ਦੋਸ਼ੀਆਂ ਨੂੰ ਅਰੈਸਟ ਕੀਤਾ ਜਾ ਚੁੱਕਿਆ।
ਛੇਆਂ 'ਚ?
ਹਾਂਜੀ।
ਦੋ ਫਰਾਰ ਹੈ?
ਦੋ ਫਰਾਰ ਹੈ ਫਿਲਹਾਲ।
ਜਿਨ੍ਹਾਂ ਨੂੰ ਵੇਚਦੇ ਸੀਗੇ ਕਿ ਜਿਨ੍ਹਾਂ ਨੂੰ ਜੇ
ਅੱਗੇ ਜਿਨ੍ਹਾਂ ਨੂੰ ਇਹ ਵੇਚਦੇ ਸੀ, ਉਹ ਅੱਗੇ ਜਿਹੜਾ ਮੰਡੀ 'ਚ ਵੇਚਦੇ ਸੀਗੇ।
ਅੱਛਾ ਜੀ।
ਹਾਂਜੀ, ਉਹ ਜਿਹੜੇ ਯੂਪੀ ਦੇ ਬੰਦੇ, ਇਹ ਯੂਪੀ ਦੇ ਮੰਡੀਆਂ ਵੇਚਦੇ ਸਹਾਰਨਪੁਰ। ਹਾਂਜੀ।
ਇਹ ਚੈਨ ਕਿੰਨੀ ਕੁ ਟਰੇਸ ਹੋ ਚੁੱਕੀ ਹੁਣ ਤੱਕ ਜੀ?
ਜੀ, ਕਰੀਬ ਇਹ 8 ਤੋਂ 9 ਜਿਹੜੀ ਮੱਝਾਂ ਇਹ ਮੰਨਦੇ ਆ ਤੇ ਮੱਝਾਂ ਦੇ ਇਲਾਵਾ ਇਹ ਜਿਹੜੇ ਕਰੀਬ 5 ਤੋਂ 6 ਝੋਟੇ ਵੀ ਮੰਨਦੇ ਆ ਕਿ ਇਹਨਾਂ ਨੇ ਵੱਖ-ਵੱਖ ਸਮੇਂ ਦੌਰਾਨ ਜਿਹੜਾ ਹੈਗਾ ਪੰਜਾਬ ਤੇ ਹਿਮਾਚਲ ਏਰੀਏ ਵਿੱਚੋਂ ਚੋਰੀ ਕੀਤੀ ਹੈ।
ਉਹਨਾਂ ਵਿੱਚ ਆਪਣੇ ਕੋਈ ਨੂਰਪੁਰ ਦੇ ਇਲਾਕੇ ਦਾ ਵੀ ਕੋਈ ਮੰਨਿਆ ਜਾਂਦਾ ਵੀ ਇਸ ਇਲਾਕੇ 'ਚ ਵੀ?
ਹਾਂਜੀ, ਨੂਰਪੁਰ ਦੀ ਜਿਹੜੀ ਹੈਗੀ ਹੈ, ਇਹਨਾਂ ਨੇ ਸਮੀਰਵਾਲ ਵਾਲੀ ਵਾਰਦਾਤ ਮੰਨੀ ਹੈ। ਜਿਹੜੇ ਝੋਟੇ ਵਗੈਰਾ ਵੀ ਕਹਿੰਦੇ ਕਿ ਅਸੀਂ ਆਲੇ ਦੁਆਲੇ ਦੇ ਏਰੀਏ ਚੋਂ ਨੂਰਪੁਰ ਦੇ ਚੋਂ ਚੋਰੀ ਕੀਤੀ ਹੈ, ਹਾਂਜੀ, ਆਲਰੇਡੀ ਵੇਚੇ ਜਾ ਚੁੱਕੇ।
ਇਹਨਾਂ ਬੰਦਿਆਂ ਦਾ ਕੋਈ ਪਹਿਲਾਂ ਕ੍ਰਾਈਮ ਰਿਪੋਰਟ ਹੈ ਜੀ?
ਜੀ, ਇਹ 'ਚ ਜਿਹੜਾ ਦੋਸ਼ੀ ਹੈਗਾ ਬਲਜੀਤ ਸਿੰਘ, ਉਹਦੇ ਖਿਲਾਫ ਤਕਰੀਬਨ 14 ਮੁਕੱਦਮੇ ਦਰਜ ਹੈ ਜੀ। ਜਿਹੜਾ ਇੱਕ ਹੋਰ ਦੋਸ਼ੀ ਹੈਗਾ ਮੁਹੰਮਦ ਨਸੀਮ ਉਰਫ ਬਾਲਾ, ਇਹਦੇ ਖਿਲਾਫ ਪਹਿਲਾਂ ਵੀ 2 ਮੁਕੱਦਮੇ ਦਰਜ ਨੇ ਜੀ।
ਇਹ ਸਾਰੇ ਚੋਰੀ ਦੇ ਮੁਕੱਦਮੇ ਦਰਜ
ਇਹ ਚੋਰੀ, ਡਕੈਤੀ ਦੇ ਇਹਨਾਂ ਦੇ ਮੁਕੱਦਮੇ ਦਰਜ ਨੇ ਜੀ।
ਇਹ ਪੰਜਾਬ 'ਚ ਹੀ ਹੈ ਕਿ ਹਿਮਾਚਲ 'ਚ ਹੀ ਹੈ?
ਇਹ ਪੰਜਾਬ 'ਚ ਨੇ ਜੀ ਤੇ ਹਰਿਆਣੇ 'ਚ ਵੀ ਨੇ।
ਸਾਰੇ ਮੁਕੱਦਮੇ ਮੁਹੰਮਦ ਹਸੀਨ।
ਹਾਂਜੀ, ਇਹ ਮੁਹੰਮਦ ਨਸੀਮ ਉਰਫ ਬਾਲਾ, ਇਹ ਤੇ 2 ਪਰਚੇ ਪਹਿਲਾਂ ਜੀ, ਇੱਕ ਜਲੰਧਰ ਦਾ, ਇੱਕ ਸਿਰਸਾ ਦਾ ਜੀ।
ਮੁਹੰਮਦ ਹਸੀਨ। ਇਹਦੇ ਕਿੰਨੇ ਪਰਚੇ ਆ ਜੀ?
ਇਹਨਾਂ ਕੋਲ ਨਾ ਇੱਕ ਮੈਕਸ ਜਿਹੜੀ ਪਿਕਅਪ ਟਾਈਪ ਵਹੀਕਲ ਹੁੰਦਾ ਹੈ, ਉਹਦੇ ਵਿੱਚ ਇਹ ਦਿਨ ਨੂੰ ਜਿਹੜਾ ਹੈਗਾ ਸੀ ਇਹ ਰੇਕੀ ਕਰਦੇ ਸੀਗੇ। ਇਹ ਆਪਣੇ ਟਾਰਗੇਟ ਨੂੰ, ਜਿਹੜਾ ਸੌਫਟ ਟਾਰਗੇਟ ਸੀਗਾ, ਉਹਨੂੰ ਇਹ ਨਿਸ਼ਾਨਾ ਬਣਾਉਂਦੇ ਸੀਗੇ ਕਿ ਜਿਹਨੂੰ ਛੇਤੀ ਜਿਹੜਾ ਚੋਰੀ ਕੀਤੀ ਜਾ ਸਕੇ। ਅਤੇ ਰਾਤ ਦੇ ਟਾਈਮ ਜਦੋਂ ਸੀਗਾ ਕਿ ਮਤਲਬ ਕਿ ਲੋਕ ਸੋ ਜਾਂਦੇ ਸੀਗੇ, ਉਸ ਤੋਂ ਬਾਅਦ ਉਸ ਦੌਰਾਨ ਇਹ ਜਿਹੜਾ ਚੋਰੀ ਨੂੰ ਅੰਜਾਮ ਦਿੰਦੇ ਸੀਗੇ ਜੀ। ਗੱਡੀ ਹਿਮਾਚਲ ਪੁਲਿਸ ਦੀ ਕਸਟਡੀ 'ਚ ਹੈ
ਮਾਮਲੇ ਵਿੱਚ ਜੋ SIT ਬਣਾਈ ਗਈ ਸੀ, ਕਿਵੇਂ ਕਿਵੇਂ ਜਿਹੜਾ ਕਾਰਵਾਈ ਕੀਤੀ ਗਈ ਹੈ, ਕਿਸ ਤਰੀਕੇ ਨਾਲ ਤੁਹਾਨੂੰ ਕਲੂ ਮਿਲੀ ਹੈ, ਕਿਵੇਂ ਇਸ ਅੰਜਾਮ ਤੱਕ ਪਹੁੰਚੇ ਹੋ?
ਅੱਜ ਸਾਡੇ ਮਾਣਯੋਗ SSP ਸਾਹਿਬ ਸ਼੍ਰੀ ਖੁਰਾਣਾ ਸਾਹਿਬ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਸਿੱਟ ਬਣਾਈ ਗਈ ਸੀ, ਜਿਸ ਦੇ ਵਿੱਚ DSP D ਸਾਹਿਬ, SHO ਸਾਹਿਬ ਅਤੇ CI ਦੀ ਟੀਮ ਸਿੱਟ ਦੇ ਵਿੱਚ ਸੀ। ਅਤੇ ਇਸ ਦੇ ਵਿੱਚ ਜੋ ਅਸੀਂ ਦੇਖਿਆ ਵੀ ਨੂਰਪੁਰ ਬੇਦੀ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਆਪਣੇ ਪਸ਼ੂਆਂ ਦੀ ਆਪਣੇ ਚੋਰੀਆਂ ਹੋਈਆਂ, ਜਿਹਦੇ ਝੋਟੇ ਵਗੈਰਾ ਅਤੇ ਮੱਝਾਂ ਵਗੈਰਾ। ਅਤੇ ਪਹਿਲਾਂ ਵੀ ਇੱਕ ਆਪਣੇ ਕੇਸ ਦੇ ਵਿੱਚ ਦੋ ਮੱਝਾਂ ਬਰਾਮਦ ਹੋਈਆਂ ਅਤੇ ਹੁਣ ਅਸੀਂ ਨੂਰਪੁਰ ਬੇਦੀ SHO ਸਾਹਿਬ ਦੀ ਟੀਮ ਦੇ ਨਾਲ ਮਿਲ ਕੇ SSP ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹ ਜਿਹੜੇ ਬੰਦੇ ਆ ਉਹ ਗ੍ਰਿਫਤਾਰ ਕਰ ਲਏ।
ਜੀ। ਇਹ ਮਿਤੀ 26 ਤੇ 27 ਦਰਮਿਆਨੀ ਰਾਤ ਨੂੰ ਪਿੰਡ ਸਮੀਰੋਵਾਲ ਵਿਖੇ ਤਿੰਨ ਮੱਝਾਂ ਸਾਡੇ ਏਰੀਏ 'ਚੋਂ ਚੋਰੀ ਹੋ ਗਈ ਸੀਗੀਆਂ ਅਤੇ ਉਹਦੇ ਰਿਗਾਰਡਿੰਗ ਜਿਹੜਾ ਸੀਗਾ ਅਸੀਂ ਮੁਕੱਦਮਾ ਨੰਬਰ 72 ਡੇਟਡ 27/8/2024 ਅਧੀਨ ਧਾਰਾ 302 ਜਿਮਨ 2 BNS register ਨਾਮਲੂਮ ਦੋਸ਼ੀਆਂ ਦੇ ਖਿਲਾਫ ਕੀਤਾ ਸੀਗਾ, ਜੋ ਕਿ ਇਸ ਮੁਕੱਦਮੇ ਦੀ ਤਫਤੀਸ਼ ਦੌਰਾਨ ਜਿਹੜਾ ਹੈਗਾ ਸਾਨੂੰ ਬਹੁਤ ਵੱਡੀ ਸਫਲਤਾ ਮਿਲੀ ਹੈ।
ਅਤੇ ਮੈਂ ਇੱਕ ਸਾਰੇ ਪਿੰਡ ਵਾਸੀਆਂ ਨੂੰ ਅਤੇ ਸ਼ਹਿਰ ਵਾਸੀਆਂ ਨੂੰ ਅਪੀਲ ਵੀ ਕਰਦਾ ਹਾਂ ਵੀ ਜਿਸ ਤਰ੍ਹਾਂ ਵੀ CCTV ਕੈਮਰੇ ਆ ਜਿਹੜੇ ਵੀ ਪ੍ਰੋਪਰ ਆਪਣੇ ਜਿਵੇਂ ਲੱਗੇ ਹੋਏ ਆ, ਜਿਵੇਂ ਕੋਈ ਪੁਲਿਸ ਵਗੈਰਾ ਆਪਣੇ ਪੁੱਛਗਿੱਛ ਵਾਸਤੇ ਕੈਮਰੇ ਚੈੱਕ ਕਰਨ ਆਉਂਦੀ ਹੈ ਅਤੇ ਪੁਲਿਸ ਨੂੰ ਸਾਰਿਆਂ ਨੂੰ ਵਧੀਆ ਸਹਿਯੋਗ ਦੇਣਾ ਚਾਹੀਦਾ।
ਇਹਦੇ ਵਿੱਚ ਜਿਹੜਾ ਹੈਗਾ ਕਿ ਅਸੀਂ ਗੈਂਗ ਜੋ ਕਿ ਪੰਜਾਬ ਲੈਵਲ 'ਤੇ ਹਿਮਾਚਲ ਦੇ ਵਿੱਚ ਓਪਰੇਟ ਕਰਦਾ ਸੀਗਾ, ਜੋ ਇਸ ਗੈਂਗ ਮੈਂਬਰ ਦੇ ਸਦੱਸਿਆ ਜੋ ਜ਼ਿਆਦਾਤਰ ਪੰਜਾਬ ਅਤੇ ਯੂਪੀ ਲੈਵਲ ਦੇ ਵਿੱਚ ਸੀਗੇ, ਸਟੇਟ ਦੇ ਬੰਦੇ ਬਿਲੋਂਗ ਕਰਦੇ ਸੀਗੇ ਅਤੇ ਆਪਸ ਵਿੱਚ ਕੋਲੈਬੋਰੇਸ਼ਨ ਕਰਕੇ ਇੱਕ ਨੈਟਵਰਕ ਇਹਨਾਂ ਨੇ ਬਣਾਇਆ ਹੋਇਆ ਸੀਗਾ, ਜਿਸ ਦੇ ਥਰੂ ਇਹ ਮੱਝਾਂ ਚੋਰੀ ਕਰਕੇ ਅਤੇ ਬਾਅਦ ਵਿੱਚ ਜਿਹੜਾ ਮੰਡੀਆਂ 'ਚ ਇਹ ਵੇਚ ਦਿੰਦੇ ਸੀਗੇ
ਕਈ ਜਗ੍ਹਾ 'ਤੇ ਸਾਨੂੰ ਕਹਿ ਦਿੰਦੇ ਵੀ ਸਾਡਾ ਕੈਮਰਾ ਖਰਾਬ ਆ, ਵੀ ਬੰਦ ਆ, ਵੀ ਇਸ ਤਰ੍ਹਾਂ ਵੀ ਪ੍ਰਸ਼ਾਸਨ ਨੂੰ ਬੜੀ ਪ੍ਰੋਬਲਮ ਆਉਂਦੀ ਹੈ। ਅਤੇ ਮੈਂ ਇੱਕ ਸਾਰੇ ਨਿਵਾਸੀਆਂ ਨੂੰ ਇਹ ਵੀ ਅਪੀਲ ਕਰਦਾ ਵੀ ਰਾਤ ਨੂੰ ਵੀ ਆਪਣੇ ਜਿਹੜੇ ਪਸ਼ੂ ਵਗੈਰਾ ਵੀ ਜਿਹੜੇ ਜਿਵੇਂ ਜਿਸ ਤਰ੍ਹਾਂ ਵੀ ਬਾਹਰ ਜਿਵੇਂ ਬੰਨੇ ਅੰਦਰ ਜਿਵੇਂ ਆਪਣਾ ਬਾੜਾ ਬਣਾਇਆ ਹੋਇਆ, ਉਹਦੇ 'ਚ ਆਪਣੇ ਗੇਟ ਵਗੈਰਾ ਬੰਦ ਕਰਕੇ ਅਤੇ ਪੂਰੀ ਪ੍ਰੋਪਰ ਨਿਗਰਾਨੀ।
ਜੀ। ਇਹ ਸਾਡੀ ਟੀਮ ਜਿਹੜੀ ਸੀਗੀ ਨਿਰੰਤਰ ਇਸ ਦੇ ਜਿਹੜਾ ਸੀਗਾ ਕੇਸ ਹੋਣ ਤੋਂ ਬਾਅਦ CCTV footage ਦੇ ਰਾਹੀਂ ਦੋਸ਼ੀਆਂ ਦੇ ਮਗਰ ਲੱਗੀ ਹੋਈ ਸੀਗੀ ਅਤੇ ਇਸ ਤੋਂ ਬਾਅਦ ਜਿਹੜਾ ਸੀਗਾ ਕਿ ਇਹ ਸੇਮ ਦੋਸ਼ੀ ਹਿਮਾਚਲ ਦੇ ਵਿੱਚ ਪਕੜੇ ਗਏ ਸੀਗੇ।
ਤਾਂ ਉਸ ਦੌਰਾਨ ਸਾਨੂੰ ਵੀ ਪਤਾ ਲੱਗਿਆ ਸੀਗਾ ਕਿ ਇਹਨਾਂ ਨੇ ਜਿਹੜਾ ਹੈਗਾ ਪੰਜਾਬ ਦੇ ਵਿੱਚ ਵਾਰਦਾਤਾਂ ਕੀਤੀਆਂ, ਜਿਸ 'ਤੇ ਇਹਨਾਂ ਨੂੰ ਅਸੀਂ ਪ੍ਰੋਡਕਸ਼ਨ ਵਾਰੰਟ 'ਤੇ ਆਪਾਂ ਆਪਣੇ ਇਹਨਾਂ ਨੂੰ ਥਾਣੇ ਵਿੱਚ ਮੁਕੱਦਮਾ ਨੰਬਰ 72 ਦੇ ਵਿੱਚ ਲਿਆਂਦਾ ਸੀਗਾ। ਤਾਂ ਜਿਹੜੇ ਪੁਲਿਸ ਰਿਮਾਂਡ ਦੌਰਾਨ ਇਹਨਾਂ ਵਿਅਕਤੀਆਂ ਨੇ ਸਾਨੂੰ ਜਿਹੜਾ ਹੈਗਾ ਕਿ ਸਾਡੇ ਕੋਲ ਕਾਫੀ ਵਾਰਦਾਤਾਂ ਮੰਨੀਆਂ ਅਤੇ ਇਹਨਾਂ ਦੋਸ਼ੀਆਂ ਪਾਸੋਂ ਅਸੀਂ ਤਕਰੀਬਨ 70,000 ਰੁਪਇਆ ਕੈਸ਼ ਰਿਕਵਰ ਕੀਤਾ ਅਤੇ ਨਾਲ ਹੀ ਜਿਹੜੀ ਇਹਨਾਂ ਤਿੰਨ ਮੱਝਾਂ ਚੋਰੀਆਂ ਕੀਤੀਆਂ ਗਈਆਂ, ਉਹ ਵੀ ਅਸੀਂ ਇਹਨਾਂ ਤੋਂ ਰਿਕਵਰ ਕਰ ਲਈਆਂ।
ਮੱਝਾਂ ਕਿਹੜੇ
ਜਿਹੜੀ ਹੈਗੀਆਂ ਫਿਲਹਾਲ ਤਾਂ ਜਿਹੜਾ ਹੈਗਾ ਕਿ ਨੇੜੇ ਦੇ ਪਿੰਡਾਂ ਤੋਂ ਹੀ ਹੋਈਆਂ।
ਆ ਤੁਹਾਡੇ ਸਹਿਯੋਗ ਦੇ ਨਾਲ ਇੱਕ ਪਹਿਲੀ ਵਾਰੀ ਹੋਇਆ ਹੋਣਾ ਮੇਰੇ ਦਾਦਾ ਮੈਂ ਮੇਰਾ ਜਨਮ ਹੈ ਤੇ ਐਦਾਂ ਮਿੱਥ ਕੇ ਸੁੱਖਣਾ ਕੀਤੀ ਹੋਵੇ,
ਫਿਲਹਾਲ ਜਿਹੜਾ ਹੈਗਾ ਅਸੀਂ ਅੱਜ ਸਵੇਰੇ ਲੈ ਕੇ ਆਏ ਹਾਂ ਅਤੇ ਇਸ ਸੰਬੰਧੀ ਜਿਹੜਾ ਹੈਗਾ ਡੂੰਘਾਈ ਨਾਲ ਹਾਲੀ ਜਿਹੜੀ ਤਫਤੀਸ਼ ਕਰਨੀ ਬਾਕੀ ਹੈ
ਤੇ ਮੱਝਾਂ ਕਿੱਥੇ ਦੀਆਂ ਨੇ, ਮਤਲਬ ਵੈਰੀਫਾਈ ਕਰ
ਐਦਾਂ ਮੀਂਹ ਵੀ ਲੱਗਦੇ ਨਹੀਂ ਦੇਖੇ ਸੰਤ ਮਹਾਂਪੁਰਸ਼ਾਂ ਦੀ ਕਿਰਪਾ ਦੇ ਨਾਲ ਉਹ
ਜੀ, ਹਾਲੀ ਵੈਰੀਫਾਈ ਕਰ ਰਹੇ
ਸ਼ਨਾਖਤ।
ਮੋਹਰਾਂ ਲਾਉਂਦੇ ਰਹੇ। ਜਦ ਸਿੱਧ ਚਾਨਣ ਗਏ ਤਾਂ ਵੀ ਮੋਹਰਾਂ
ਇਸ ਦੇ
ਜੀ।
ਲੱਗੀਆਂ, ਜਦ ਦੂਜਾ ਭੰਡਾਰਾ ਹੋਇਆ ਤਾਂ ਵੀ ਮੋਹਰਾਂ ਲੱਗੀਆਂ।
ਬਿਲਕੁਲ ਜੀ, ਜਿਹੜੇ ਆਪਣੇ ਜ਼ਿਆਦਾਤਰ ਦੋਸ਼ੀ ਜਿਹੜੇ ਹੈਗੇ ਆ, ਜਿਹੜੇ ਚੋਰੀ ਕਰਦੇ ਆ, ਉਹ ਪੰਜਾਬ ਦੇ ਆ।
ਸੋ ਅੱਜ ਤੀਜੀ ਵਾਰ ਧਰਮ ਜੀ ਬਾਬਾ ਦਾ ਪ੍ਰਧਾਨ ਸਾਹਿਬ ਦੀ ਯੂਨੀਅਨ ਦੇ ਬੜਾ ਸਾਥ ਦਿੱਤਾ ਇਹਨਾਂ ਦੀ ਪੂਰੀ ਯੂਨੀਅਨ ਨੇ, ਪਿਆਰਾ ਜੀ ਨੇ, ਸਾਰੇ ਹੈ।
ਇਹ ਜਦੋਂ ਮੱਝਾਂ ਚੋਰੀ ਕਰਦੇ, ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਹੈਗਾ ਇੱਕ ਜਗ੍ਹਾ ਬਣਾਈ ਹੋਈ ਹੈ, ਉੱਥੇ ਜਾ ਕੇ ਮੱਝਾਂ ਨੂੰ ਡੰਪ ਕਰ ਦਿੰਦੇ ਸੀਗੇ। ਉੱਥੇ ਜਦੋਂ ਮੱਝਾਂ ਨੂੰ ਫਿਰ ਅੱਗੇ ਇਹਨਾਂ ਦਾ ਜਿਹੜਾ ਕੋਲੈਬੋਰੇਸ਼ਨ ਸੀਗਾ, ਉਹ ਯੂਪੀ ਵਾਲੇ ਬੰਦੇ ਜੋ ਕਿ ਜ਼ਿਆਦਾਤਰ ਸਹਾਰਨਪੁਰ ਦੇ ਰਹਿਣ ਵਾਲੇ ਸੀ, ਉਹਨਾਂ ਨਾਲ ਕੋਲੈਬੋਰੇਸ਼ਨ ਸੀਗਾ, ਉਹਨਾਂ ਨੂੰ ਬੁਲਾ ਕੇ ਉਹਨਾਂ ਮੱਝਾਂ ਨੂੰ ਅੱਗੇ ਜਿਹੜਾ ਮੰਡੀਆਂ ਦੇ ਵਿੱਚ ਇਹ ਸੇਲ ਕਰ ਦਿੰਦੇ ਸੀਗੇ।
ਸੋ ਅੱਜ ਉਹ ਦਿਨ ਆ ਗਿਆ ਕਿ ਜਿਹੜੀ ਗੱਲ ਤੁਹਾਨੂੰ ਅੱਜ ਤੇ ਕੱਲ੍ਹ ਮੰਨ ਕੇ ਪੱਕੇ ਕੰਨ ਬੰਨ੍ਹ ਕੇ ਜਾਇਓ ਕਿ ਕੋਈ ਵੀ ਮੁੱਦਾ ਮਾਰ ਚੱਲੇ, ਹਾਰ ਨਹੀਂ ਸਾਡੇ ਪੱਲੇ ਪਾਈ, ਜਿੱਤ ਪਾਈ। ਔਰ ਅੱਜ ਇਹਨੂੰ ਚਲੋ ਜਿੱਤ ਵੀ ਕਹਿ ਲਈਏ, ਤਰਾਸਦੀ ਵੀ ਕਹਿ ਲਈਏ।
ਜੇ ਫਿਲਹਾਲ ਜਿਹੜੇ ਇਸ ਮੁਕੱਦਮੇ ਵਿੱਚ ਹੁਣ ਤੱਕ ਜਿਹੜਾ ਹੈਗਾ ਚਾਰ ਦੋਸ਼ੀ ਨੂੰ ਅਰੈਸਟ ਕੀਤਾ ਜਾ ਚੁੱਕਿਆ।
ਔਰ ਪੁਲਿਸ ਪ੍ਰਸ਼ਾਸਨ ਨੇ ਅੰਦਰ ਦੱਸਿਆ ਵੀ ਇਹ
ਛੇਆਂ 'ਚ
ਹਾਂਜੀ,
ਬੰਦੇ ਪੱਕੇ ਰੈਕੀ ਕਰਦੇ ਪਿੰਡਾਂ 'ਚ,
ਦੋ ਫਰਾਰ ਹੈ।
ਦੋ ਫਰਾਰ ਹੈ ਫਿਲਹਾਲ।
ਗੱਡੀ ਲੈ ਕੇ ਘੁੰਮਦੇ ਬਕਾਇਦਾ। ਅਸੀਂ ਇਹੀ ਸੋਚੀ ਜਾਂਦੇ ਨਾ ਬੰਦੇ
ਜਿਨ੍ਹਾਂ ਨੂੰ ਵੇਚਦੇ ਸੀਗੇ ਅੱਗੇ ਤੇ ਜਿਨ੍ਹਾਂ ਨੂੰ
ਅੱਗੇ ਜਿਨ੍ਹਾਂ
ਕੌਣ ਹੈ, ਬੰਦੇ ਕੌਣ ਹੈ।
ਵੇਚਦੇ।
ਨੂੰ ਇਹ ਵੇਚਦੇ ਸੀ, ਉਹ ਅੱਗੇ ਜਿਹੜਾ ਮੰਡੀ 'ਚ ਵੇਚਦੇ ਸੀਗੇ।
ਕਿਉਂਕਿ ਜੇ ਸਾਡੇ ਇਲਾਕੇ ਦਾ ਵਿੱਚ ਕੋਈ ਇੱਦਾਂ ਦਾ ਹੁੰਦਾ ਨਾ,
ਅੱਛਾ ਜੀ।
ਹਾਂਜੀ, ਉਹ ਜਿਹੜੇ ਯੂਪੀ ਦੇ ਬੰਦੇ, ਇਹ ਯੂਪੀ ਦੇ ਮੰਡੀਆਂ ਵੇਚਦੇ ਸਹਾਰਨਪੁਰ।
ਕਿਤੇ ਨਾ ਕਿਤੇ ਗੱਲ ਬਾਹਰ ਆ ਜਾਣੀ ਸੀ। ਰੈਕੀ ਗੱਡੀ 'ਚ ਵੀ ਕਰਦੇ ਆ, ਫੇਰਿਆਂ ਨਾਲ ਵੀ
ਹਾਂਜੀ
ਇਹ ਚੈਨ ਕਿੰਨੀ ਕੁ ਪਲੇਸ ਤੋਂ ਸ਼ੁਰੂ ਹੁੰਦੇ ਜੀ?
ਕਰਦੇ ਆ, ਉਹ ਚੱਕ ਕੇ ਮਾਲ ਮੰਡੀਆਂ 'ਚ ਪਹੁੰਚਾਉਂਦੇ।
ਜੀ, ਕਰੀਬ ਇਹ 8 ਤੋਂ 9 ਜਿਹੜੀ ਮੱਝਾਂ ਇਹ ਮੰਨਦੇ ਆ ਅਤੇ ਮੱਝਾਂ ਦੇ ਇਲਾਵਾ ਇਹ ਜਿਹੜੇ ਕਰੀਬ 5 ਤੋਂ 6 ਝੋਟੇ ਵੀ ਮੰਨਦੇ ਆ ਕਿ ਇਹਨਾਂ ਨੇ ਵੱਖ-ਵੱਖ ਸਮੇਂ ਦੌਰਾਨ ਜਿਹੜਾ ਹੈਗਾ ਪੰਜਾਬ ਅਤੇ ਹਿਮਾਚਲ ਏਰੀਏ ਵਿੱਚੋਂ ਚੋਰੀ ਕੀਤੀ ਹੈ।
ਫਿਰ ਮੰਡੀ ਦੇ ਅੱਗੇ ਵਢਾਣੇ ਵਾਲੇ ਜਿਹੜੇ ਕਰਾਣੇ ਵਾਲੇ, ਉਹ ਕਹਾਂ ਹੋਰ ਹੈ, ਤਿੰਨ ਚੈਨਲ ਹੈ। ਫੜ ਹੋਏ ਹਿਮਾਚਲ 'ਚ, ਪ੍ਰੋਡਕਸ਼ਨ ਵਾਰੰਟ ਤੇ ਲਿਆਂਦੇ। ਇੱਥੇ ਜੋ ਹੁੰਦਾ ਜੋ ਪੁੱਛਤਾਛ ਦਾ ਤਰੀਕਾ ਹੈ ਤੁਹਾਨੂੰ ਪਤਾ ਹੀ ਹੈ, ਫਿਰ ਉਹਦੇ ਵਿੱਚ ਸਾਰਾ ਕੁਝ
ਉਹਨਾਂ ਵੀ ਆਪਣੇ ਨੂਰਪੁਰ ਦੇ ਇਲਾਕੇ ਤੋਂ ਕੋਈ ਮੰਨਿਆ ਜਾਵੇ ਇਸ ਇਲਾਕੇ 'ਚ?
ਹਾਂਜੀ, ਨੂਰਪੁਰ ਜਿਹੜੀ ਹੈਗੀ ਹੈ, ਇਹਨਾਂ ਨੇ ਸਮੀਰਵਾਲ ਵਾਲੀ ਵਾਰਦਾਤ ਮੰਨੀ ਹੈ।
ਨਿਕਲ ਕੇ ਆਇਆ। ਪੰਜ ਝੋਟੇ ਮੰਨੇ ਸਾਡੇ ਇਹਨਾਂ ਨੇ, ਜਿਹੜੇ ਅੱਗੇ ਦੋ ਫਰਾਰ ਹੈ, ਉਹ ਲਗਭਗ ਦੱਸ ਰਿਹਾ ਵੀ ਕੰਮ ਸਾਡਾ ਹੀ ਹੈ ਸਾਰਾ, ਪਰ ਉਹ ਅਗਲੇ ਦੋ ਤਿੰਨ ਬੰਦੇ
ਜਿਹੜੇ ਝੋਟੇ ਬਾਰੇ ਵੀ ਕਹਿੰਦੇ ਕਿ ਅਸੀਂ ਆਲੇ ਦੁਆਲੇ ਦੇ ਏਰੀਏ 'ਚੋਂ ਨੂਰਪੁਰ ਦੇ 'ਚੋਂ ਚੋਰੀ ਕੀਤੀ ਹੈ ਜੀ, ਆਲਰੇਡੀ ਵੇਚੇ ਜਾ ਰਹੇ
ਇਹਨਾਂ ਬੰਦਿਆਂ ਦਾ ਪਹਿਲਾਂ ਕੋਈ ਕ੍ਰਾਈਮ ਰਿਕਾਰਡ ਹੈ ਜੀ?
ਹੋਰ ਹੈ ਜਿਹੜੇ ਯੂਪੀ ਮੁਜ਼ੱਫਰਨਗਰ ਦੇ ਸੋਈ ਏਰੀਆ ਦੇ, ਇਹਨਾਂ ਦਾ ਕੰਮ ਹੀ ਧੰਦਾ ਹੈ ਬੜਾ ਘੱਗਾ ਟਾਣੇ ਦਾ।
ਜੀ। ਇਹ 'ਚ ਜਿਹੜਾ ਦੋਸ਼ੀ ਹੈਗਾ ਬਲਜੀਤ ਸਿੰਘ, ਉਹਦੇ ਖਿਲਾਫ ਤਕਰੀਬਨ 14 ਮੁਕੱਦਮੇ ਦਰਜ ਹੈ ਜੀ।
ਇੱਕ ਚੀਜ਼, ਦੂਜੀ ਚੀਜ਼ ਜਿਹੜੀਆਂ ਮੱਝਾਂ ਚੱਕ ਹੋਈਆਂ।
ਜਿਹੜਾ ਇੱਕ ਹੋਰ ਦੋਸ਼ੀ ਹੈਗਾ ਮੁਹੰਮਦ ਨਸੀਮ ਉਰਫ ਬਾਲਾ, ਇਹਦੇ ਖਿਲਾਫ ਪਹਿਲਾਂ ਵੀ 2 ਮੁਕੱਦਮੇ ਦਰਜ ਨੇ ਜੀ।
जी देखिए, सबसे पहले तो मैं आपका मीडिया के साथियों का धन्यवाद करता हूँ, क्योंकि निरंतर हमारे साथ आप लोगों ने साथ दिया और
ਇਹ ਸਾਰੇ ਚੋਰੀ ਦੇ ਖਿਲਾਫ
ਇਹ ਚੋਰੀ ਡਕੈਤੀ ਦੇ ਇਹਨਾਂ ਦੇ ਮੁਕੱਦਮੇ ਦਰਜ ਹੈ ਜੀ।
निष्पक्ष होकर के, क्योंकि डेमोक्रेसी जमहूरियत का चौथा स्तंभ आप लोग माने जाते हैं।
ਇਹ ਪੰਜਾਬ 'ਚ ਹੀ ਹੈ ਕਿ ਹਿਮਾਚਲ 'ਚ ਹੀ ਹੈ?
ਇਹ ਪੰਜਾਬ 'ਚ ਨੇ ਜੀ ਅਤੇ
आप लोगों का इसमें बहुत बड़ा किरदार था, इस
ਸਾਰੇ ਮੁਕੱਦਮੇ
ਹਰਿਆਣੇ ਵਿੱਚ ਵੀ ਨੇ।
कामयाबी में आप लोग के भागीदार हैं।
ਹਾਂਜੀ, ਇਹ ਮੁਹੰਮਦ ਨਸੀਮ ਉਰਫ ਬਾਲਾ,
ये देखिए, तकरीबन संघर्ष 100 दिन पुराना संघर्ष है हमारा, लगातार
ਇਹਦੇ ਕਿੰਨੇ ਕੁ ਪਰਚੇ ਆ ਜੀ?
ਇਹ 'ਤੇ ਦੋ ਪਰਚੇ ਪਹਿਲਾਂ ਜੀ, ਇੱਕ ਜਲੰਧਰ ਦਾ, ਇੱਕ ਸਿਰਸਾ ਦਾ
दिन रात गौरव ने सारी बात बता दी, सुबह शाम भी मीटिंगें करी हैं। आज यहाँ इकट्ठे होने का मकसद ये है कि पुलिस प्रशासन की तरफ से उस गिरोह को पकड़ लिया गया, उसके सरगना को पकड़ लिया गया है, कुछ लोग पकड़ लिए हैं, कुछ लोग फरार हैं।
ਜੀ। ਇਹਨਾਂ ਕੋਲ ਨਾ ਇੱਕ ਮੈਕਸ ਜਿਹੜੀ ਪਿਕਅਪ ਟਾਈਪ ਵਹੀਕਲ ਹੁੰਦਾ ਹੈ, ਉਹਦੇ ਵਿੱਚ ਇਹ ਦਿਨ ਨੂੰ ਜਿਹੜਾ ਹੈਗਾ ਸੀ ਇਹ ਰੇਕੀ ਕਰਦੇ ਸੀਗੇ।
वो टेक्निकल बातें सारी पुलिस का अलग मसाइल है, लेकिन ये एक तरह से हमारी जीत मानी जाएगी, क्योंकि इस राह पे चलते हुए आप जानते हैं कि बहुत सारी हमारे को प्रेशराइज भी किया गया, पॉलिटिकल प्रेशर भी आए, प्रशासन की तरफ सहयोग भी नहीं मिला।
ਇਹ ਆਪਣੇ ਟਾਰਗੇਟ ਨੂੰ, ਜਿਹੜਾ ਸੌਫਟ ਟਾਰਗੇਟ ਸੀਗਾ, ਉਹਨੂੰ ਇਹ ਨਿਸ਼ਾਨਾ ਬਣਾਉਂਦੇ ਸੀਗੇ ਕਿ ਜਿਹਨੂੰ ਛੇਤੀ ਜਿਹੜਾ ਚੋਰੀ ਕੀਤੀ ਜਾ ਸਕੇ। ਅਤੇ ਰਾਤ ਦੇ ਟਾਈਮ ਜਦੋਂ ਸੀਗਾ ਕਿ ਮਤਲਬ ਕਿ ਲੋਕ ਸੋ ਜਾਂਦੇ ਸੀਗੇ, ਉਸ ਤੋਂ ਬਾਅਦ ਉਸ ਦੌਰਾਨ ਇਹ ਜਿਹੜਾ ਚੋਰੀ ਨੂੰ ਅੰਜਾਮ ਦਿੰਦੇ ਸੀਗੇ ਜੀ।
अंत में हम लोगों ने फिर कुछ सख्त कदम भी उठाए। लेकिन मैं आपके माध्यम से ये कहना चाहता हूँ कि हमारी कोई जाति अदावत या निजी शत्रुता
ਗੱਡੀ ਹਿਮਾਚਲ ਪੁਲਿਸ ਦੀ ਕਸਟਡੀ 'ਚ ਹੈ।
ਮਾਮਲੇ ਪੁਲਿਸ ਵੱਲੋਂ ਜੋ ਐਸਆਈਟੀ ਬਣਾਈ ਗਈ ਸੀ, ਕਿਵੇਂ ਕਿਵੇਂ ਜਿਹੜਾ ਕਾਰਵਾਈ ਕੀਤੀ ਗਈ ਹੈ, ਕਿਸ ਤਰੀਕੇ ਨਾਲ ਤੁਹਾਨੂੰ ਕਲੂ ਮਿਲੀ ਹੈ,
पुलिस या प्रशासन से नहीं है, लेकिन ये जो जनता है, ये सारी आप देख रहे हैं बैठे हैं, ये लोग भावुक तौर पे हमारे साथ
हैं। हमारी टीम को इन लोगों ने नॉमिनेट किया है संघर्ष को
ਕਿਵੇਂ ਇਸ ਅੰਜਾਮ ਤੱਕ ਪਹੁੰਚੇ?
ਅੱਜ ਸਾਡੇ ਮਾਣਯੋਗ ਐਸਐਸਪੀ ਸਾਹਿਬ ਸ਼੍ਰੀ ਖੁਰਾਣਾ ਸਾਹਿਬ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਸਿੱਟ ਬਣਾਈ ਗਈ ਸੀ, ਜਿਸ ਦੇ ਵਿੱਚ ਡੀਐਸਪੀ ਡੀ ਸਾਹਿਬ, ਐਸਐਚਓ ਸਾਹਿਬ ਅਤੇ ਸੀਆਈ ਦੀ ਟੀਮ ਸਿੱਟ ਦੇ ਵਿੱਚ ਸੀ।
लड़ने के लिए। पंजाब मोर्चा की टीम को हमारे साथ सारे साथी खड़े हैं। और जैसे गौरव जी ने बताया कि हमारी टीम निरंतर उसके साथ जाती भी रही, सीआईए के साथ भी राब्ता रहा। उस एसआईटी के हम लोग मेंबर भी हैं, 4 लोग हम लोग मेंबर हैं, धीरज राणा जी, गौरव रामधन बाण जी और मैं, हम लोग पक्के तौर पर लिखित आधिकारिक मेंबर हैं इस टीम के।
ਅਤੇ ਇਸ ਦੇ ਵਿੱਚ ਜੋ ਅਸੀਂ ਦੇਖਿਆ ਵੀ ਨੂਰਪੁਰ ਬੇਦੀ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਆਪਣੇ ਪਸ਼ੂਆਂ ਦੀ ਆਪਣੇ ਚੋਰੀਆਂ ਹੋਈਆਂ, ਜਿਹਦੇ ਝੋਟੇ ਵਗੈਰਾ ਮੱਝਾਂ ਵਗੈਰਾ।
उनको भी सहयोग किया है। कुल मिलाकर के सीआईए का धन्यवाद करते हैं, एसएसपी कुलदीप खुराना जी का धन्यवाद करते हैं, एसएचओ नूरपुर बेदी साहब का धन्यवाद करते हैं और सबसे बड़ा धन्यवाद तो आप लोगों का करते हैं कि आवाज़ खलक नगाड़ा खुदा, जनता की आवाज़ परमात्मा की आवाज़ है।
ਅਤੇ ਪਹਿਲਾਂ ਵੀ ਇੱਕ ਆਪਣੇ ਕੇਸ ਦੇ ਵਿੱਚ ਦੋ ਮੱਝਾਂ ਬਰਾਮਦ ਹੋਈਆਂ ਅਤੇ ਹੁਣ ਅਸੀਂ ਨੂਰਪੁਰ ਬੇਦੀ ਐਸਐਚਓ ਸਾਹਿਬ ਦੀ ਟੀਮ ਦੇ ਨਾਲ ਮਿਲ ਕੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹ ਜਿਹੜੇ ਬੰਦੇ ਆ ਉਹ ਗ੍ਰਿਫਤਾਰ ਕਰ ਲਏ।
ये सिर्फ हम 4 लोगों की जीत नहीं है, या मैं ये कहता हूँ कि अगर हम 4 लोग इस तरफ को बोल रहे हैं ऐसा कुछ नहीं है। आप सब लोग हमसे भी ज़्यादा बड़े भागीदार हो, क्योंकि हम लोग सिर्फ आके मीटिंग करते थे, आप लोग सारा इंतजाम भी करते थे, तो जितने यहाँ बैठे उस तरफ बैठे हैं वो भी सारे हमारे आदर योग्य हैं, उनका भी धन्यवाद है।
ਅਤੇ ਮੈਂ ਇੱਕ ਸਾਰੇ ਪਿੰਡ ਵਾਸੀਆਂ ਨੂੰ ਅਤੇ ਸ਼ਹਿਰ ਵਾਸੀਆਂ ਨੂੰ ਅਪੀਲ ਵੀ ਕਰਦਾ ਹਾਂ ਵੀ ਜਿਸ ਤਰ੍ਹਾਂ ਵੀ ਸੀਸੀਟੀਵੀ ਕੈਮਰੇ ਆ ਜਿਹੜੇ ਵੀ ਪ੍ਰੋਪਰ ਆਪਣੇ ਜਿਵੇਂ ਲੱਗੇ ਹੋਏ ਆ, ਜਿਵੇਂ ਕੋਈ ਜੇ ਪੁਲਿਸ ਵਗੈਰਾ ਆਪਣੇ ਪੁੱਛ।
उनके सहयोग के बिना 1 इंच भी चलना मुश्किल था, तो ये जो आज कामयाबी हुई है इसके बड़ा धन्यवाद है।